ਦਿੱਲੀ ਏਅਰਪੋਰਟ ਤੇ ਇੱਕ ਕੜਛੀ ਕੜਛੀ ਦਾ ਨਾਂ ਬੜਾ ਚੱਲ ਰਿਹਾ ਕਿ ਕੜਛੀ ਚਾਹੀਦੀ ਆ, ਕੜਛੀ ਲਾਉਂਦੇ ਆ। ਕੜਛੀ ਕੀ ਆ ਮੇਰਾ ਭਰਾ? ਤੁਹਾਨੂੰ ਪੰਜਾਬੀ ਲੈਂਗੁਏਜ ਚ ਕਵਾਂ, ਇਹ ਬੇਵਕੂਫ ਬਣਾ ਰਹੇ ਆ, ਠੀਕ ਆ? ਪੈਸੇ ਤੁਹਾਡੇ ਤੋਂ ਨਾ ਹੜੱਪਣ ਦਾ ਇੱਕ ਨਵਾਂ ਬਹਾਨਾ ਆ ਇਹਨਾਂ ਦਾ, ਠੀਕ ਆ? ਜੇ ਤਾਂ ਮੇਰਾ ਬਾਈ ਸਿੰਪਲ ਜਿਹੀ ਗੱਲ ਆ, ਤੁਹਾਡੇ ਓਰੀਜਨਲ ਡਾਕੂਮੈਂਟਸ ਆ ਸਾਰੇ A to Z, ਕੋਈ ਕੜਛੀ ਕੁੜਛੀ ਲਾਉਣ ਦੀ ਲੋੜ ਨਹੀਂ। ਨਾ ਕੜਛੀ ਲਾਉਣ ਦੀ ਲੋੜ ਆ, ਨਾ ਚਮਚ ਲਾਉਣ ਦੀ ਲੋੜ ਆ ਮੇਰਾ ਭਰਾ। ਕਿਹੜੀਆਂ ਕੜਛੀਆਂ ਭਰਾ? ਸਾਰੀ ਦੁਨੀਆ ਆਂਦੀ ਰਹੀ। ਜੇ ਤੁਹਾਡੇ ਨਾਲ ਕੋਈ ਉੱਚੀ ਨੀਵੀਂ ਕਰਦਾ ਆ ਏਅਰਪੋਰਟ ਤੇ, ਆਪਣਾ ਫੋਨ ਕੱਢੋ, ਟੋਰ ਦੇ ਨਾਲ ਉਹਦੀ ਵੀਡੀਓ ਬਣਾ ਲਓ ਮੇਰਾ ਭਰਾ, ਤੇ ਵੀਡੀਓ ਮੈਂ ਤੁਹਾਡੀ ਫ੍ਰੀ ਚ ਪਾਉਂਗਾ, ਵਾਇਰਲ ਪੂਰੀ ਕਰਾਂਗੇ ਮੇਰਾ ਭਰਾ। ਕਾਹਨੂੰ ਕੜਛੀਆਂ ਦਈਏ ਆਪਾਂ ਯਾਰ? ਕਿਹੜੀਆਂ ਕੜਛੀਆਂ ਭਰਾਵਾ? ਪਹਿਲਾਂ ਵਿਚਾਰਾ ਬੰਦਾ, ਇੱਕ ਸਿੰਪਲ ਬੰਦਾ, ਦਿਹਾੜੀਦਾਰ ਬੰਦਾ ਵਿਚਾਰਾ, ਜਿਹਦਾ ਸੁਪਨਾ ਆ ਕੈਨੇਡਾ ਜਾਣ ਦਾ, ਅਗਲਾ ਪਹਿਲਾਂ ਏਜੰਟ ਨੂੰ ਪੈਸੇ ਦਿੰਦਾ, ਠੀਕ ਆ? ਪੈਸੇ ਅਗਲੇ ਦੇ ਸ਼ੋਅ ਨਹੀਂ ਹੁੰਦੇ, ਅਗਲਾ ਉਹਨੂੰ ਪੈਸੇ ਦਿੰਦਾ। ਫਿਰ ਤੁਹਾਨੂੰ ਕੜਛੀਆਂ ਦੇ ਪੈਸੇ ਦੇਈਏ? ਤੁਸੀਂ ਆਪਣੀਆਂ ਤਨਖਾਹਾਂ ਨਹੀਂ ਲੈਂਦੇ? ਇਹ ਸਾਰਾ ਏਅਰਲਾਈਨ ਵਾਲਿਆਂ ਦਾ ਨਾਲ ਮੇਲ ਜੋਲ ਵਾ ਮੇਰਾ ਭਰਾ, ਡਰਨ ਦੀ ਲੋੜ ਨਹੀਂ ਹੈਗੀ। ਟੋਰ ਨਾਲ ਆਓ, ਠੀਕ ਆ? ਕੌਨਫੀਡੈਂਸ ਲੈਵਲ ਨਾਲ ਗੱਲ ਕਰਨੀ ਆ, ਉਹ ਬੰਦਾ ਦੇਖ ਲੈਂਦੇ ਆ ਥੋੜਾ ਜਿਹਾ।